ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਚਾਲਕ ਨੇ ਬਾਜ਼ਾਰ 'ਚ ਮਚਾਇਆ ਆਤੰਕ, ਕਾਰ ਸਮੇਤ ਕਈ ਮੋਟਰਸਾਈਕਲ, ਸਕੂਟਰ ਤੋੜੇ। ਖੁਦ ਕਾਰ ਭਜਾਉਣ ਦੇ ਚੱਕਰ ਦੇ ਵਿੱਚ ਕਈਆਂ ਨੂੰ ਬਣਾਇਆ ਆਪਣਾ ਸ਼ਿਕਾਰ। ਲੋਕਾਂ ਨੇ ਕਾਬੂ ਕਰ ਛਿੱਤਰ ਪਰੇਡ ਕਰਕੇ ਪੁਲਿਸ ਦੇ ਕੀਤਾ ਹਵਾਲੇ। ਪੁਲਿਸ ਦੇ ਦੱਸਣ ਅਨੁਸਾਰ ਇਹ ਸਕਾਰਪੀਓ ਚਾਲਕ ਨੇ ਬਾਜ਼ਾਰ ਦੇ ਵਿੱਚ ਇੱਕ ਬਰੀਜ਼ਾ ਕਾਰ ਨੂੰ ਟੱਕਰ ਮਾਰ ਦਿੱਤੀ। ਉਸ ਤੋਂ ਬਾਅਦ ਸਕਾਰਪੀਓ ਚਾਲਕ ਨੇ ਕਾਰ ਭਜਾਉਂਦੇ ਹੋਏ ਸਕੂਟਰੀ, ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਚਾਲਕ ਦਾ ਨਸ਼ਾ ਕੀਤਾ ਹੋਇਆ ਲੱਗਦਾ ਸੀ। ਲੋਕਾਂ ਨੇ ਚਾਲਕ ਨੂੰ ਕਾਬੂ ਕਰਕੇ ਉਸ ਦੀ ਛਿੱਤਰ ਪਰੇਡ ਕਰ ਪੁਲਿਸ ਦੇ ਹਵਾਲੇ ਕੀਤਾ। ਉੱਥੇ ਹੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਭਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਦੀਪਿੰਦਰ ਸਿੰਘ ਜਿੰਮੀ।
ਜਿਮੀ ਜੀ, ਕੀ ਮਾਮਲਾ ਹੋਇਆ ਅੱਜ ਬਾਜ਼ਾਰ 'ਚ ਖੜੇ ਹੋ?
ਵੀਰੇ, ਮੈਂ ਬਾਜ਼ਾਰ 'ਚ ਆ ਰਿਹਾ ਸੀ, ਪਹਿਲਾਂ ਮੈਂ ਇੱਧਰ ਨੂੰ ਪੁਲ ਕੰਨੀ ਜਾ ਰਿਹਾ ਸੀ, ਪੁਲ ਕੰਨੀ ਗੱਡੀ ਇੰਨੀ ਤੇਜ਼ ਆਈ, ਮੈਂ ਬਚਾਉਂਦਾ ਬਚਾਉਂਦਾ ਗੱਡੀ ਇਹਦੇ ਮਗਰ ਲਾਉਣ ਲੱਗਿਆ ਸੀ, ਇਹਨੇ ਲਿਆ ਕੇ ਬੈਕ ਕਰਕੇ ਮਾਰੀ ਬਹੁਤ ਜ਼ੋਰ ਨਾਲ। ਮੈਂ ਤਾਂ ਮਸਾਂ ਬਚਿਆ, ਜੇ ਸੀਟ ਬੈਲਟ ਨਾ ਹੁੰਦੀ ਤਾਂ ਖਤਮ ਹੀ ਕਰ ਦੇਣਾ ਸੀ ਇਹਨੇ, ਜਿਹੜੇ ਹਿਸਾਬ ਨਾਲ ਇਹਨੇ ਗੱਡੀ ਮਾਰੀ ਆ।
ਇਹ ਕਿਸ ਵਿਅਕਤੀ ਨੇ ਗੱਡੀ ਮਾਰੀ ਜੀ?
ਆਪਣੇ ਮੁੰਡਾ ਹੁਣ ਆਪਣੇ ਗੱਡੀ ਉਹ ਸੀ, ਇਹ ਸਕਾਰਪੀਓ ਸੀ ਗੱਡੀ, ਉਹਦਾ ਹੁਣ ਪਤਾ ਨਹੀਂ ਕਿੱਥੇ ਦਾ ਸੀ, ਕਿੱਥੇ ਦਾ ਨਹੀਂ। ਹੁਣ ਪਤਾ ਲੱਗਿਆ ਕਹਿੰਦੇ ਕਰਤਾਰਪੁਰ ਦਾ, ਇੱਥੇ ਜਿਹੜਾ ਪੈਲ ਕੋਲ ਬਲੈਕ ਰੰਗ ਦੀ ਸਕਾਰਪੀਓ ਸੀ।
ਕੀ ਉਹਨੇ ਪਿੱਛੇ ਵੀ ਗੱਡੀਆਂ 'ਚ ਟੱਕਰ ਮਾਰੀ ਹੈ ਕਿਸੇ?
ਪਿੱਛੋਂ ਭਜਾਉਂਦਾ ਹੀ ਆਉਂਦਾ ਸੀ ਬਾਜ਼ਾਰ 'ਚ।
ਕੀ ਲੱਗਦਾ ਸੀ, ਕੋਈ ਨਸ਼ਾ ਵਗੈਰਾ ਕੀਤਾ ਸੀ?
ਨਸ਼ਾ ਕੀਤਾ ਸੀ ਉਹਦਾ, ਚਿੱਟੇ ਨਾਲ ਫੁੱਲ ਸੀ ਜੀ।
ਹੁਣ ਕਾਬੂ ਕਰ ਲਿਆ ਪੁਲਿਸ ਨੇ?
ਹਾਂਜੀ, ਪੁਲਿਸ ਨੇ ਕਾਬੂ ਕਰ ਲਿਆ ਜੀ।
ਰਾਓ ਜੀ, ਕੀ ਮਾਮਲਾ? ਬਾਜ਼ਾਰ 'ਚ ਇੱਕ ਕਾਰ ਚਾਲਕ ਵੱਲੋਂ ਗੱਡੀਆਂ ਭੰਨੀਆਂ ਗਈਆਂ, ਮੋਟਰਸਾਈਕਲ ਵੀ ਭੰਨੇ ਗਏ ਨੇ, ਕੀ ਪੂਰਾ ਮਾਮਲਾ ਸੀ?
ਇਹ ਨਾ ਬਾਜ਼ਾਰ ਦੇ ਵਿੱਚ ਇੱਕ ਸਕਾਰਪੀਓ ਗੱਡੀ ਲਈ ਫਿਰਦਾ ਸੀ ਮੁੰਡਾ, ਤੇ ਉਹਨੇ ਇੱਕ ਜਿਹੜੀ ਹੈਗੀ ਬਰੀਜਾ ਗੱਡੀ ਭੰਨੀ ਸਰਦਾਰ ਸਾਹਿਬ ਦੀ, ਤੇ ਉਹ ਤੋਂ ਬਾਅਦ ਉਹ ਅੱਗੇ ਜਾ ਕੇ ਉਹਨੇ ਦੋ ਤਿੰਨ ਮੋਟਰਸਾਈਕਲ ਤੋੜੇ ਤੇ ਲੋਕਾਂ ਨੇ ਉਹਨੂੰ ਫੜ ਲਿਆ ਤੇ ਸਾਡੇ ਹਵਾਲੇ ਕਰਤਾ ਸੀ। ਉਹਦੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰ ਰਹੇ ਹਾਂ।
ਸਰ, ਕੀ ਲੱਗਦਾ ਜੀ, ਕਿੱਥੇ ਦਾ ਰਹਿਣ ਵਾਲਾ ਸੀ ਇਹ ਵਿਅਕਤੀ ਤੇ ਕੀ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਸੀ ਇਹਦਾ?
ਹਾਂ, ਇਹ ਬੰਦਾ ਕਰਤਾਰਪੁਰ ਦਾ ਰਹਿਣ ਵਾਲਾ ਦੱਸ ਰਿਹਾ ਹੈ, ਰਾੜਾ ਸਾਹਿਬ ਦੇ ਕੋਲ, ਤੇ ਕੁਛ ਨਸ਼ਾ ਪਾਣੀ ਵੀ ਕੀਤਾ ਲੱਗਦਾ ਦਾ।
ਸਰ, ਇਹਦੇ 'ਚ ਕੋਈ ਜਾਨੀ ਨੁਕਸਾਨ ਵਗੈਰਾ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਮੋਟਰਸਾਈਕਲ ਤੇ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ, ਬਾਕੀ ਬਚ ਗਿਆ।
ਕੋਈ ਬੰਦਾ ਵੈਸੇ ਇੰਜਰਡ ਹੋਇਆ ਜੀ ਇਸ ਮਾਮਲੇ 'ਚ?
ਨਹੀਂ, ਬੰਦੇ ਠੀਕ ਰਹਿ ਗਏ ਸਰ।
ਕੀ ਇਹ ਕਾਬੂ ਕਰ ਲਿਆ ਗਿਆ ਜੀ ਵਿਅਕਤੀ?
ਬਿਲਕੁਲ, ਵਿਅਕਤੀ ਕਾਬੂ ਕਰ ਲਿਆ, ਹੁਣ ਉਹਦੇ ਕਾਰਵਾਈ ਕਰਨ ਲੱਗੇ।